ਇਹਦੇ ਰਿਪੋਰਟ ਦੇ ਵਿੱਚ ਸਭ ਤੋਂ ਪਹਿਲਾਂ ਮੇਨ ਸੈਂਟਰਿਕ ਫੋਕਸ ਕੀ ਹੈਗਾ?
ਮੇਨ ਇਹਦੇ 'ਚ ਇਹ ਫੋਕਸ ਹੈ ਕਿ ਆਪਾਂ ਪੰਜਾਬ ਨੂੰ ਪੰਜ ਸਾਲਾਂ 'ਚ, ਦਸ ਸਾਲਾਂ 'ਚ, ਵੀਹ ਸਾਲਾਂ 'ਚ ਕਿਤੇ ਕਿੱਥੇ ਦੇਖਣਾ ਚਾਹੁੰਦੇ ਹਾਂ।
ਜੀ, ਡਾਇਵਰਸਿਫਿਕੇਸ਼ਨ ਦੀ ਤੁਸੀਂ ਗੱਲ ਕੀਤੀ ਕਿ ਝੋਨੇ ਤੋਂ ਨਿਕਲਣਾ ਪੈਣਾ ਸਾਨੂੰ।
ਹੋ ਸਕਦਾ ਹੈ ਕੰਫਰਟ ਜ਼ੋਨ ਹੈ ਕਿਸਾਨਾਂ ਦਾ, ਉਹ ਆਪਾਂ ਨੂੰ ਪਰ ਨਿਕਲਣਾ ਪੈਣਾ। ਜੇ ਪਾਣੀ ਨਾ ਰਿਹਾ ਪੰਦਰਾਂ ਵੀਹ ਸਾਲਾਂ ਆਪਣੇ ਉਹ ਪਾਣੀ ਦਾ ਲੈਵਲ ਘਟਦਾ ਜਾ ਰਿਹਾ, ਪਤਾ ਨਹੀਂ ਕੋਈ ਕਹਿੰਦਾ ਪੰਦਰਾਂ ਸਾਲ ਹੈ, ਵੀਹ ਸਾਲ ਹੈ, ਤੇ ਪਾਣੀ ਪੀਣ ਨੂੰ ਨਹੀਂ ਰਹਿਣਾ, ਖਾਰਾ ਹੋ ਗਿਆ, ਆਰਸੈਨਿਕ ਔਰ ਇੰਨਾ ਉੱਥੇ ਰੋਜ਼ ਆਪਾਂ ਬੋਲਦੇ ਹਾਂ।
ਹੂੰ ਬਿਲਕੁਲ ਜਿਹੜੀ ਮਾਲਵਾ ਬੈਲਟ ਦੀ ਗੱਲ ਤੁਸੀਂ ਕੈਂਸਰ ਦੇ ਲਈ ਕਰ ਰਹੇ ਹੋ, ਉਸੇ ਮਾਲਵਾ ਬੈਲਟ ਦੀ ਮੈਂ ਗੱਲ ਕਾਟਨ ਬੈਲਟ ਦੇ ਵਿੱਚ ਵੀ ਕਰ ਰਿਹਾ।
ਹੁਣ ਸਰਕਾਰ ਨੇ ਕਾਟਨ ਲਈ ਕਾਫੀ ਤਰਜੀਹ ਦਿੱਤੀ ਹੈ, ਕਾਫੀ ਫੰਡ ਵੀ ਦਿੱਤਾ ਕਿਉਂਕਿ ਆਪਾਂ ਨੂੰ ਹੁਣ ਕਾਟਨ ਇੰਪੋਰਟ ਕਰਨੀ ਪੈ ਰਹੀ ਹੈ, ਮਹਿੰਗੀ ਪੈ ਰਹੀ ਹੈ।
ਫੰਡ ਵੀ ਦਿੱਤੇ। ਇਹ ਬੜਾ ਤੁਹਾਡਾ ਬਹੁਤ ਵੈਲਿਊਏਬਲ ਜਿਹੜਾ ਇਹ ਤੁਹਾਡਾ ਡਾਕੂਮੈਂਟ ਹੈਗਾ, ਇਹਦੇ ਵਿੱਚ ਸਬਸਿਡੀ ਲਈ ਕੋਈ ਜਗ੍ਹਾ ਹੈਗੀ ਹੈ?
ਲੇਕਿਨ ਆਪਾਂ ਥਰਮਲ ਦੀ ਬਜਾਏ ਸੋਲਰ ਪਾਵਰ, ਅੱਜਕੱਲ ਪੀਪੀਪੀ ਮਾਡਲ ਤੇ ਲੱਗਦੇ, ਸੋਲਰ ਪਾਵਰ 'ਚ ਆਪਾਂ ਨੂੰ ਪੈਸੇ ਲਾਉਣ ਦੀ ਲੋੜ ਨਹੀਂ।
ਜੀ।
ਉਹ ਸੋਲਰ ਪਾਵਰ ਇਨਵੈਸਟ ਕਰਾ ਕੇ ਉਹ ਪੰਦਰਾਂ ਵੀਹ ਸਾਲਾਂ 'ਚ ਆਪੇ ਉਹ ਜਿਹੜਾ ਜੇ ਆਪਾਂ ਸਬਸਿਡੀ ਦੇਣੀ ਹੈ ਥੋੜਾ ਜਿਹਾ ਰਾਤੋਂ ਰਾਤ ਕੁਝ, ਤਾਂ ਹੀ ਅਸੀਂ ਇਹ ਪੰਜ ਦਸ ਸਾਲ ਪੰਦਰਾਂ ਸਾਲ ਦੀ ਪਲੈਨਿੰਗ ਕੀਤੀ।
Energy- ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਰਵਿੰਦਰ ਮੀਤ। ਅੱਜ ਸਾਡੇ ਨਾਲ ਹੋਣਗੇ ਪਦਮ ਸ਼੍ਰੀ ਰਾਜ ਸਭਾ ਮੈਂਬਰ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਜੀ, ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਇਸ ਕਰਕੇ ਚਰਚਾ ਦੇ ਵਿੱਚ ਆਏ ਸੀ ਕਿਉਂਕਿ ਉਹਨਾਂ ਵੱਲੋਂ ਬਣਾਈ ਗਈ ਇੱਕ ਰਿਪੋਰਟ ਪੰਜਾਬ ਵਿਜ਼ਨ ਦੋ ਹਜ਼ਾਰ ਸੰਤਾਲੀ ਕਾਫੀ ਚਰਚਾ ਦੇ ਵਿੱਚ ਆਈ ਸੀ। ਇਸ ਰਿਪੋਰਟ ਦੇ ਵਿੱਚ ਹੈ ਕਿ ਪੰਜਾਬ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਬਜਟ ਪੇਸ਼ ਹੋਣ ਵਾਲਾ ਹੈ, ਕਿ ਉਸ ਬਜਟ ਦੇ ਵਿੱਚ ਇਸ ਰਿਪੋਰਟ ਤੇ ਪਰਛਾਵੇਂ ਦਿਖਣਗੇ ਜਾਂ ਇਹ ਰਿਪੋਰਟ ਪੰਜਾਬ ਨੂੰ ਕਾਮਯਾਬੀ ਦੀਆਂ ਰਾਹਾਂ 'ਚ ਲਿਜਾਣ ਲਈ ਕਿੱਡੀ ਕਾਮਯਾਬ ਹੋਏਗੀ, ਇਸ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਵਾਗਤ ਹੈ PTC News 'ਚ। ਇਹਦੇ ਰਿਪੋਰਟ ਦੇ ਵਿੱਚ ਸਭ ਤੋਂ ਪਹਿਲਾਂ ਮੇਨ ਸੈਂਟਰਿਕ ਫੋਕਸ ਕੀ ਹੈਗਾ?
ਮੇਨ ਇਹਦੇ 'ਚ ਇਹ ਫੋਕਸ ਹੈ ਕਿ ਆਪਾਂ ਪੰਜਾਬ ਨੂੰ ਪੰਜ ਸਾਲਾਂ 'ਚ, ਦਸ ਸਾਲਾਂ 'ਚ, ਵੀਹ ਸਾਲਾਂ 'ਚ ਕਿਤੇ ਕਿੱਥੇ ਦੇਖਣਾ ਚਾਹੁੰਦੇ ਹਾਂ।
ਜੀ।
ਕਿਉਂਕਿ ਐਸਾ ਲੱਗ ਰਿਹਾ ਸੀ ਕਿ ਇਹਦੀ ਬੜੀ ਲੋੜ ਸੀ ਔਰ ਇਹ ਤਾਂ ਹੀ ਬਹੁਤ ਸਕਸੈਸਫੁਲ ਰਿਹਾ।
ਜੀ।
ਇਹਦੇ 'ਚ ਮੈਂ ਕਿਹਾ ਢਾਈ ਹਜ਼ਾਰ ਡੈਲੀਗੇਟ ਆਏ ਪੰਜਾਬ ਯੂਨੀਵਰਸਿਟੀ, ਸਾਰੇ ਖਿੱਤਿਆਂ ਤੋਂ, ਐਕੈਡਮੀਸ਼ੀਅਨ, ਟ੍ਰੇਡ ਵਾਲੇ, ਇੰਡਸਟਰੀ ਵਾਲੇ, ਫਾਰਮਰ ਔਰ ਸਾਰੇ ਸਟੂਡੈਂਟਸ ਵੀ, ਬੁੱਧੀਜੀਵੀ ਵੀ,
ਹੂੰ ਜਿਹੜੇ ਪੰਜਾਬ ਦਾ ਦਰਦ ਰੱਖਦੇ, ਹੂੰ
ਜਿਹੜੇ ਪੰਜਾਬ ਦਾ ਦਰਦ ਰੱਖਦੇ ਕਿ ਆਪਾਂ ਦੋ ਦਿਨ ਅਸੀਂ ਚਿੰਤਨ ਕੀਤਾ, ਬੈਠਕ, ਕਿ ਪੰਜਾਬ ਕਿੱਥੇ ਸੀ
ਹੂੰ
ਸੱਤਰ ਚ ਕਿੱਥੇ ਸੀ, ਅੱਸੀ ਚ ਕਿੱਥੇ ਸੀ, ਫਿਰ ਇਹਦਾ ਦੁਖਾਂਤ ਕਿਵੇਂ ਸ਼ੁਰੂ ਹੋਇਆ, ਅੱਜ ਕਿੱਥੇ ਹੈ, ਕੀ ਹੈ, ਔਰ ਹਰ ਇੱਕ ਇਹਦਾ ਪਹਿਲੂ ਡਿਸਕਸ ਹੋਇਆ, ਐਗਰੀਕਲਚਰ ਵੀ, ਟ੍ਰੇਡ ਇੰਡਸਟਰੀ ਵੀ, ਪਾਣੀ ਵੀ, ਲੈਵਲ ਐਨਵਾਇਰਮੈਂਟ ਵੀ, ਇਹ ਬ੍ਰੇਨ ਡਰੇਨ ਵਾਲਾ ਕੰਮ, ਡੰਕੀ ਵਾਲਾ ਕੰਮ, ਇਹ ਜਿਹੜਾ ਡੈਟ ਦਾ ਹੈ, ਉਹ ਸਾਰੀਆਂ ਚੀਜ਼ਾਂ ਚਿੰਤਨ ਚ ਹੋਈਆਂ ਤੇ ਜੋ ਉਹਦਾ ਨਿਚੋੜ ਨਿਕਲਿਆ ਔਰ ਸਾਰੇ ਐਕਸਪਰਟਸ ਨੇ ਸੁਝਾਅ ਦਿੱਤੇ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਇਹਦੀ ਇੱਕ ਰਿਪੋਰਟ ਤਿਆਰ ਕੀਤੀ।
ਜੀ ਹੂੰ ਹੂੰ ਅੱਛਾ, ਇਸ ਰਿਪੋਰਟ ਦੇ ਵਿੱਚ ਹੈ ਕੀ ਹੈ? ਕਿ ਕਿਸਾਨੀ ਨੂੰ ਇਸ ਰਿਪੋਰਟ ਦੇ ਵਿੱਚ ਫੋਕਸ ਕੀਤਾ ਗਿਆ? ਜੇ ਫੋਕਸ ਕੀਤਾ ਗਿਆ ਤਾਂ ਕਿਸ ਲੈਵਲ ਤੇ ਰੱਖਿਆ ਗਿਆ?
ਕਿਸਾਨੀ ਨੂੰ ਇਹ ਕੀਤਾ ਗਿਆ ਕਿ ਜੋ ਸਾਡੇ ਕਿਸਾਨ ਦੀ ਮਾਲੀ ਹਾਲਤ ਹੈ, ਸਾਰਿਆਂ ਨੂੰ ਪਤਾ ਕਿ ਬਹੁਤ ਪਤਲੀ ਹੈ।
ਹੂੰ
ਜਿਸ ਤਰ੍ਹਾਂ ਜੋ ਹੋਰ ਖਿੱਤਿਆਂ ਨੇ ਤਰੱਕੀ ਕੀਤੀ ਹੈ, ਕਿਸਾਨ ਉੱਦਾਂ ਹੀ ਕਰਜ਼ੇ ਦੇ ਵਿੱਚ ਡੁੱਬਿਆ, ਉਹਦੀ ਇਕਨੋਮਿਕ ਨਹੀਂ। ਹੁਣ ਦੂਜੇ ਪਾਸੇ ਆਪਾਂ ਕਣਕ ਤੇ ਝੋਨੇ ਤੇ ਡਿਪੈਂਡ ਵੀ ਨਹੀਂ ਕਰ ਸਕਦੇ ਕਿ ਐਮਐਸਪੀ ਮਿਲਦੀ ਜਾ ਰਹੀ, ਮਿਲਦੀ ਜਾ ਰਹੀ, ਲੇਕਿਨ ਇੱਥੇ ਗ੍ਰੀਨ ਰੈਵੋਲੂਸ਼ਨ ਇੱਕ ਡਬਲ ਐਜ ਸਵਰਡ ਸੀ, ਉਹਦਾ ਫਾਇਦਾ ਵੀ ਹੋਇਆ, ਬਹੁਤ ਫਾਇਦਾ ਹੋਇਆ, ਲੇਕਿਨ ਉਹ ਸਾਨੂੰ ਉਹਦੀ ਲੈਗੇਸੀ ਫੈਕਟਰ ਜਿਹੜਾ, ਭਾਵੇਂ ਉਹ ਮਾਲਵਾ ਬੈਲਟ ਹੈ ਕੈਂਸਰ ਦੀ, ਇੱਥੇ ਪਾਣੀ ਦਾ, ਹੁਣ ਸਾਡਾ ਪਾਣੀ ਜਿਹੜਾ ਝੋਨਾ ਪੈਡੀ ਬਹੁਤ ਖਿੱਚਦੀ, ਉਹਦੇ ਲਈ ਇੱਕ ਤੇ ਇਹ ਹੈ ਵੀ ਡਾਇਰੈਕਟ ਸੀਡਿੰਗ ਦਾ ਜਿਹੜਾ ਹੈ ਵਿਉਂਤ ਹੈ, ਪਰ ਉਹ ਕਿਸਾਨਾਂ 'ਚ ਹਜੇ ਇੰਨੀ ਪ੍ਰਫੁੱਲਤ ਨਹੀਂ ਹੋਈ।
ਹੂੰ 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 ਹੂੰ
ਉਹਨੂੰ ਮੈਨੂੰ ਅਸੀਂ ਸਮਝਦੇ ਹਾਂ ਵੀ ਉਹਨੂੰ ਹੁੰਗਾਰਾ, ਉਹਨੂੰ ਇਨਸੈਂਟੀਵਾਈਜ਼ ਕਰਨ ਦੀ ਲੋੜ ਹੈ।
ਹੂੰ
ਦੂਜਾ, ਆਪਾਂ ਕਹਿ ਤੇ ਦਿੰਦੇ ਹਾਂ ਵੀ ਝੋਨੇ ਦੀ ਜਗ੍ਹਾ ਤੁਸੀਂ ਮਿਲਟਸ ਬੋਲੋ, ਜਵਾਰ, ਬਾਜਰਾ, ਮੱਕਾ ਬੀਜੋ, ਪਰ ਉਹ ਵਿਕੇਗਾ ਕਿੱਥੇ?
ਹੂੰ ਹੂੰ
ਕਿਸਾਨ ਨੂੰ ਤੇ ਕੋਈ ਮਾਰਕੀਟ ਚਾਹੀਦੀ ਹੈ। ਉਹ ਕਹਿੰਦੇ ਫਰੂਟ, ਵੈਜੀਟੇਬਲ, ਉਹ ਪੈਰੀਸ਼ੇਬਲ ਚੀਜ਼ਾਂ ਮਾਰਕੀਟ ਤੱਕ ਨਹੀਂ ਪਹੁੰਚਦੀਆਂ।
ਹੂੰ ਹੂੰ ਹੂੰ
ਦਾਲਾਂ ਹੈ, ਆਇਲ ਸੀਡ ਹੈਗੇ ਆ, ਕਈ ਚੀਜ਼ਾਂ। ਉਹਦੇ ਲਈ ਅਸੀਂ ਇਹਦੇ 'ਚ ਇੱਕ ਮਾਡਲ ਤਿਆਰ ਕੀਤਾ ਵੀ ਇਹ ਉਹਨਾਂ ਨੂੰ ਇੱਕ ਤੇ ਇਨਸੈਂਟਿਵ ਦਿੱਤਾ ਜਾਏ।
ਜੀ।
ਜਿਵੇਂ ਪੈਡੀ ਤੋਂ ਆਪਾਂ ਹਟਾਉਂਦੇ ਹਾਂ ਤਾਂ ਸੱਤ ਹਜ਼ਾਰ ਰੁਪਈਆ ਏਕੜ ਜਿਹੜਾ ਉਹ ਐਤਕੀ ਕੇਂਦਰ ਸਰਕਾਰ ਨੇ ਵੀ ਦਿੱਤਾ, ਜਿਹੜਾ ਮੈਂ ਪਾਰਲੀਮੈਂਟ 'ਚ ਵੀ ਕਿਹਾ ਵੀ ਬਹੁਤ ਥੋੜ੍ਹਾ ਹੈ, ਇਹ ਘੱਟੋ ਘੱਟ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਹੋਣਾ ਚਾਹੀਦਾ।
ਹੂੰ
ਉਹ ਕੈਲਕੂਲੇਸ਼ਨ ਅਸੀਂ ਸਾਰੀ ਕਰਾਈ ਪੀ ਆਈ ਏ ਤੋਂ।
ਹੂੰ ਹੂੰ
ਔਰ ਨਾਲ ਹੀ ਕਿ ਜਿਹੜਾ ਇਹ ਜਿਹੜਾ ਫਾਰਮਰ ਜਦੋਂ ਤੱਕ ਆਪਣੇ ਫਾਰਮਰਸ ਦੀਆਂ, ਕਿਉਂਕਿ ਇੱਥੇ ਲੈਂਡ ਹੋਲਡਿੰਗ ਵੀ ਛੋਟੀਆਂ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਵਿੱਚ ਕ੍ਰਾਈਟੇਰੀਆ ਚੱਲਿਆ ਆ ਰਿਹਾ ਕਿ ਤਿੰਨ ਸੌ ਕਿਸਾਨ ਹੋਣ ਤਾਂ ਇੱਕ ਐਫ ਪੀ ਓ ਬਣਦਾ।
ਜੀ ਜੀ ਹੂੰ
ਹੁਣ ਤਿੰਨ ਸੌ ਕਿਸਾਨਾਂ ਨੂੰ ਇਕਸਾਰ ਕਰਨਾ, ਉਹਦੀ ਜਗ੍ਹਾ ਇਹ ਇਹ ਮਾਡਲ ਅਸੀਂ ਡਿਵੈਲਪ ਕੀਤਾ ਕਿ ਪੰਜ ਸੱਤ ਪਿੰਡਾਂ ਦਾ ਇੱਕ ਕੋਆਪਰੇਟਿਵ ਜਿਹੜਾ ਫਾਰਮਰਸ ਦਾ ਬਣ ਜਾਏ, ਚਾਰ ਪੰਜ ਪਿੰਡ ਜਿਹੜੇ ਨਾਲ ਲੱਗਦੇ, ਉੱਥੇ ਫਿਰ ਸਰਕਾਰ ਵੱਲੋਂ ਇਨਸੈਂਟਿਵ ਹੋਵੇ।
ਹੂੰ ਹੂੰ ਜੀ ਹੂੰ
ਉੱਥੇ ਜਿਹੜਾ ਇਹ ਏ I F the fund ਆਪਾਂ ਨੂੰ ਸੱਤ ਹਜ਼ਾਰ ਕਰੋੜ ਐਤਕੀ ਮਿਲਿਆ, ਮਿਲ ਰਿਹਾ, ਉੱਥੇ ਇੱਕ ਛੋਟਾ ਐਗਰੀ ਜਿਹੜਾ ਫੂਡ ਪ੍ਰੋਸੈਸਿੰਗ ਸਟੋਰੇਜ, ਕੁਝ ਫਰੀਜ਼ਰ ਵਾਲਾ, ਕੁਝ ਨਾਨ, ਕੁਝ ਸਬਜ਼ੀਆਂ ਫਰੂਟ ਫਰੀਜ਼ਰ ਚਲੇ ਜਾਣ, ਕੁਝ ਬਹੁਤਾ ਵੱਡਾ ਨਹੀਂ।
ਜੀ ਹੂੰ ਹੂੰ
ਔਰ ਨਾਲ ਹੀ ਜਿਹੜੇ ਜਿਵੇਂ ਫਲਾਵਰ ਚੱਕੀ ਲੱਗ ਗਈ, ਤੇਲ ਕੱਢਣ ਵਾਲੀ ਮਸ਼ੀਨ ਲੱਗ ਗਈ, ਦਾਲਾਂ ਦੀ ਗ੍ਰੇਡਿੰਗ ਲੱਗ ਗਈ, ਹਨੀ ਦਾ ਹੋ ਗਿਆ, ਪੈਕੇਜਿੰਗ ਯੂਨਿਟ ਲੱਗ ਜਾਏ, ਇਹ ਇੰਨਾ ਕੁ ਯੂਨਿਟ ਬਣਾ ਕੇ ਫਿਰ ਕਿਸਾਨ ਜਿਹੜਾ ਇਹਨੂੰ ਮਾਰਕੀਟ ਦੇ ਵਿੱਚ ਉਹ ਕੋਆਪਰੇਟਿਵ ਡਾਇਰੈਕਟ ਮਾਰਕੀਟ 'ਚ ਵੇਚੇ, ਤਾਂ ਕਿ ਜਿਹੜਾ ਮਿਡਲਮੈਨ ਖਤਮ ਹੋਣੇ, ਜਿਹੜਾ ਦਸ ਰੁਪਏ ਦੀ ਚੀਜ਼ ਇੱਥੋਂ ਚੱਲੀ ਮਾਰਕੀਟ ਸੌ ਰੁਪਏ ਦੀ ਵਿਕਦੀ ਜਾਂ ਅੱਸੀ ਦੀ ਵਿਕਦੀ, ਉਹ ਖਤਮ ਹੋਏਗੀ ਤਾਂ ਹੀ ਆਪਣਾ ਕਿਸਾਨ ਜਿਹੜਾ ਹੈ ਉਹ ਸੁਖਾਲਾ ਹੋ ਸਕਦਾ।
ਹੂੰ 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 ਜੀ ਹੂੰ ਹੂੰ ਹੂੰ
ਉਹਦੀ ਇਕਨੋਮਿਕ ਹਾਲਤ ਇਹਦੇ 'ਚ ਇਹ ਮਾਡਲ ਦਰਸਾਇਆ।
ਸਾਹਨੀ ਸਾਹਿਬ, ਕਿਸਾਨ ਇਹ ਕਹਿ ਰਿਹਾ ਕਿ ਸਾਨੂੰ ਗਰੰਟੀ ਕਾਨੂੰਨ ਮਿਲ ਜੇ, ਸਾਨੂੰ ਅਸੀਂ ਜੋ ਬੀਜਾਂਗੇ ਸਾਨੂੰ ਗਰੰਟੀ ਨਾਲ ਸਾਡਾ ਵਿਕ ਜੇ, ਉਹ ਕਿਵੇਂ ਪੋਸੀਬਲ?
ਉਹ ਉਹਨਾਂ ਦੀ ਕੇਂਦਰ ਉਹ ਦੇਖੋ, ਉਹ ਕੇਂਦਰ ਸਰਕਾਰ ਦੇ ਨਾਲ ਉਹਨਾਂ ਦੀ ਗੱਲ ਚੱਲ ਰਹੀ ਹੈ।
ਹੂੰ
ਹੁਣ ਉੱਨੀ ਤਰੀਕ ਨੂੰ ਫਿਰ ਮੀਟਿੰਗ ਹੈ, ਉਹਦੇ 'ਚ ਉਮੀਦ ਹੈ, ਸਾਡੀ ਕਿਸਾਨਾਂ ਨਾਲ ਹਮਦਰਦੀ ਹੈ।
ਹੂੰ
ਮੈਂ ਜਾਤੀ ਤੌਰ ਤੇ ਸਮਝਦਾ, ਮੈਂ ਕੋਈ ਸਰਕਾਰ ਦੇ ਬਿਹਾਫ ਤੇ ਨਹੀਂ ਕਹਿਣਾ ਚਾਹ ਰਿਹਾ, ਆਈ ਕਾਂਟ ਪ੍ਰੀਐਮਪਟ ਦਾ ਟਾਕਸ, ਪਰ ਲੀਗਲ ਇਨ ਦਾ ਵੇ ਕਿ ਜੇ ਇਹ ਪੰਜਾਬ ਹਰਿਆਣਾ ਸਪੈਸੀਫਿਕ ਜ਼ਿਆਦਾ ਪ੍ਰੋਬਲਮ ਹੈ ਮੈਂ ਸਮਝਦਾ, ਤੇ ਆਪਾਂ ਨੂੰ ਚਾਹੀਦਾ ਪੰਜਾਬ ਹਰਿਆਣਾ ਲਈ ਆਪਾਂ ਇੱਕ ਤੇ ਮੰਗੀਏ ਬਈ ਹੋਰ ਦੇਸ਼ ਦਾ ਕਿਸਾਨ, ਤੁਸੀਂ ਵੀ ਮੈਂ ਵੀ, ਕੋਈ ਮੈਂ ਇੰਨੀ ਡਿਮਾਂਡ ਨਹੀਂ ਸੁਣੀ, ਨੰਬਰ ਇੱਕ।
ਹੂੰ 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 ਜੀ ਹੂੰ
ਨੰਬਰ ਦੋ, ਮੈਂ ਇਹ ਸੋਚਦਾ ਵੀ ਉਹਦਾ ਜਿਹੜਾ ਰਸਤਾ ਉਹ ਇਹ ਵੀ ਹੋ ਜਾਏ, ਫੋਰ ਐਗਜ਼ਾਮਪਲ ਕਿ ਵੀ ਜਿਵੇਂ ਕੋਈ ਪ੍ਰਾਈਵੇਟ ਪਲੇਅਰ ਹੈ ਉਹ ਵੀ ਇਸ ਕੀਮਤ ਤੋਂ ਘੱਟ ਨਾ ਖਰੀਦੇ, ਇਹੋ ਜਿਹੀ ਵੀ ਅਸ਼ੋਰੈਂਸ ਦੇ ਦਿੱਤੀ ਜਾਏ ਤੇ ਉਹਦੇ ਨਾਲ ਵੀ ਕਿਸਾਨਾਂ ਦਾ ਮਸਲਾ ਹੱਲ ਹੋ ਸਕਦਾ।
ਹੂੰ ਹੂੰ ਹੂੰ
ਬਾਕੀ ਜਿਹੜਾ ਉਹ ਸਵਾਮੀਨਾਥਨ ਵਾਲਾ ਫਾਰਮੂਲਾ, ਉਹਦੇ 'ਚ ਉਹਦੇ 'ਚ ਮਿਡਲ ਪਾਥ ਲੱਭਿਆ ਜਾ ਸਕਦਾ ਹੈ।
ਹੂੰ
ਅਸੀਂ ਵੀ ਉਹਦੇ ਤੇ ਐਕਸਰਸਾਈਜ਼ ਕੀਤੀ ਹੈ, ਦੋਨੋਂ ਧਿਰਾਂ ਨੂੰ ਥੋੜ੍ਹੀ ਜਿਹੀ ਫਲੈਕਸੀਬਿਲਟੀ ਦਿਖਾਉਣ ਦੀ ਲੋੜ ਹੈ, ਮਸਲਾ ਹੱਲ ਹੋ ਸਕਦਾ।
ਹੂੰ ਅੱਛਾ, ਇਹ ਜਿਹੜਾ ਮਾਡਲ ਤਾਂ ਹੀ ਕਾਮਯਾਬ ਹੋਏਗਾ ਜੇ ਪੰਜਾਬ ਸਰਕਾਰ ਕੋਲੇ ਪੈਸਾ ਹੋਵੇ। ਕੇਂਦਰ ਸਰਕਾਰ ਕੋਲੇ ਆਰ ਡੀ ਐਫ ਦਾ ਕਰੀਬ ਕਰੀਬ ਸੱਤ ਅੱਠ ਹਜ਼ਾਰ ਕਰੋੜ ਰੁਪਏ ਫਸਿਆ ਹੋਇਆ, ਇਹ ਕਿਵੇਂ ਹੱਲ ਹੋਣਗੇ?
ਉਹਦੇ 'ਚ ਇਹ ਮਸਲਾ ਉਹ ਆਰਡੀਐਫ ਨਹੀਂ ਨਹੀਂ
ਕਿਉਂਕਿ ਸਟੇਟ ਨਾਲ ਸੰਬੰਧ ਕੋਈ ਚੰਗੇ ਨਹੀਂ ਹੈਗੇ ਸੈਂਟਰ ਦੇ।
ਨਹੀਂ ਦੇਖੋ, ਇੱਕ ਤੇ ਆਪਾਂ ਨੂੰ ਸੰਬੰਧ ਚੰਗੇ ਨਹੀਂ ਹੈਗੇ ਤੇ ਸੰਬੰਧ ਚੰਗੇ ਰੱਖਣੇ ਚਾਹੀਦੇ।
ਹੂੰ
ਕੋਆਪਰੇਟਿਵ ਫੈਡਰਲਿਜ਼ਮ ਦਾ ਕੇਂਦਰ ਸਰਕਾਰ ਦਾ ਕੋਈ ਆਪਣਾ ਕੇਂਦਰ ਕੌਣ ਹੈ?
ਹੂੰ ਹੂੰ
ਇਹ ਪੈਸਾ ਦੇਸ਼ ਦਾ ਪੈਸਾ ਹੈ, ਪੰਜਾਬ ਦਾ ਸਾਡਾ ਉਸ ਪੈਸੇ ਤੇ ਓਨਾ ਹੀ ਹੱਕ ਹੈ ਜਿੰਨਾ ਕਿਸੇ ਹੋਰ ਦਾ ਹੱਕ ਹੈ।
ਹੂੰ ਹੂੰ ਹੂੰ
ਇਹ ਕਹਿਣਾ ਵੀ ਇਹ ਤੇਰਾ ਤੇ ਮੇਰਾ, ਇਹ ਮੈਂ ਨਹੀਂ ਮੰਨਦਾ।
ਹੂੰ ਹੂੰ
ਉਹ ਪੈਸਾ ਸਾਡਾ ਹੈ। ਅਸੀਂ ਪੰਜਾਹ ਸਾਲ ਦਾ ਇੰਟਰਸਟ ਫ੍ਰੀ ਲੋਨ, ਚੀਮਾ ਸਾਹਿਬ ਗਏ, ਮੈਂ ਅਸੀਂ ਗਏ, ਸਾਰੇ ਫਾਈਨੈਂਸ ਮਿਨਿਸਟਰ ਨੂੰ ਮਿਲੇ, ਅਠਾਰਾਂ ਸੌ ਪੰਜਾਹ ਕਰੋੜ ਦਿੱਤਾ ਉਹਨਾਂ ਨੇ, ਪੀਐਮ ਸ਼੍ਰੀ ਦਾ ਦਿੱਤਾ, ਜੋ ਵੀ ਹੈ।
ਹੂੰ ਜੀ ਹੂੰ ਹੂੰ ਹੂੰ
ਇਹ ਜਿਹੜਾ ਹੁਣ ਇੰਟਰਸਟ ਫ੍ਰੀ ਲੋਨ ਪੰਜਾਹ ਸਾਲ ਦਾ ਅਸੀਂ ਪੰਜ ਹਜ਼ਾਰ ਕਰੋੜ ਮੰਗਿਆ, ਇਹ ਇਹ ਤੇ ਆਪਾਂ ਨੂੰ ਉਹਨਾਂ ਨੂੰ ਜੇ ਉਹ ਵੀ ਸੈਂਟਰਲ ਸਕੀਮਾਂ, ਹੁਣ ਅਸੀਂ ਅਟਲ ਭੁਜਲ ਯੋਜਨਾ 'ਚ ਠੀਕ ਹੈ ਕਿ ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਕੇਂਦਰ ਨੂੰ ਜੋ ਦੇਣੀ ਚਾਹੀਦੀ ਹੈ ਵਿੱਤੀ ਮਦਦ ਉਹ ਨਹੀਂ ਮਿਲਦੀ, ਪਰ ਆਪਾਂ ਨੂੰ ਪਿਆਰ ਨਾਲ, ਸਤਿਕਾਰ ਨਾਲ, ਥੋੜਾ ਰੌਲਾ ਪਾ ਕੇ ਸਾਰੇ ਉਹਨਾਂ ਨਾਲ ਡਾਇਲੋਗ ਤਾਂ ਕਰਨਾ ਚਾਹੀਦਾ ਨਾ।
ਜੀ ਹੂੰ ਹੂੰ
ਆਪਾਂ ਇੱਥੇ ਤੇ ਨਹੀਂ ਬਹਿ ਸਕਦੇ।
ਸਾਹਨੀ ਸਾਹਿਬ, ਪਰ ਪਿਆਰ ਦਿਖਦਾ ਨਹੀਂ, ਪਿਆਰ ਪਿਆਰ ਦਿਖਦਾ ਨਹੀਂ ਸਾਹਨੀ ਸਾਹਿਬ। ਮੁੱਖ ਮੰਤਰੀ ਪਿਛਲੇ ਵੀ ਤੁਸੀਂ ਦੇਖੇ, ਤੁਸੀਂ ਤੁਹਾਡਾ ਤਾਂ ਬਹੁਤ ਲੰਬਾ ਕਰੀਅਰ ਹੈਗਾ, ਤੁਸੀਂ ਪਿਛਲੇ ਮੁੱਖ ਮੰਤਰੀ ਦੇਖੋ ਮਿਲਦੇ ਗਿਲਦੇ ਰਹਿੰਦੇ ਸੀਗੇ ਕਿ ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰੀ ਨਾਲ, ਇਹ ਕਹਿੰਦੇ ਕਿ ਸਾਨੂੰ ਲੋੜ ਨਹੀਂ ਹੈਗੀ,
ਨਹੀਂ, ਇਹ ਨਹੀਂ ਸਾਰੇ ਕਰਦੇ, ਪਰ ਚਲੋ ਕੋਈ ਨਹੀਂ। ਉਹ ਹੁਣ ਨਹੀਂ ਨਹੀਂ ਇਹ ਨਹੀਂ ਗੱਲ ਹੁਣ ਸਾਰੀਆਂ ਕਿਉਂ ਨਹੀਂ ਨਹੀਂ ਸਾਰੇ ਸੈਂਟਰਲ ਸਕੀਮਾਂ ਤੋਂ ਆ ਰਹੇ, ਸਾਰੇ ਕੈਬਨਿਟ ਮਿਨਿਸਟਰ ਮਿਲ ਰਹੇ ਹੈ।
ਕਹਿੰਦੇ ਅਸੀਂ ਮਿਲਣਾ ਹੀ ਨਹੀਂ। ਹੂੰ ਹੂੰ
ਪਿੱਛੇ ਡੀਏਪੀ ਦੀ ਸ਼ਾਰਟੇਜ ਸੀ, ਮੈਂ ਲੈ ਮਿਨਿਸਟਰ ਸਾਹਿਬ ਨੂੰ ਲੈ ਕੇ ਗਿਆ, ਜਿੱਥੇ ਜਿੱਥੇ ਜਿੰਨਾ ਕੁ ਹੋ ਸਕਿਆ ਤੇ ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਹੈ।
ਹੂੰ ਹੂੰ ਹੂੰ
ਪੰਜਾਬੀਆਂ ਦਾ ਨੇ ਕੀ ਨੁਕਸਾਨ ਕੀਤਾ? ਪੰਜਾਬੀਆਂ ਦਾ ਤਾਂ ਕੁਝ ਹੋਣਾ ਚਾਹੀਦਾ, ਤੇ ਉਹਨਾਂ ਨੂੰ ਆਪਾਂ ਜੋ ਵੀ ਜੇ ਉਹਨਾਂ ਦੀਆਂ ਸਕੀਮਾਂ ਕੋਈ ਆਪਾਂ ਹੱਥ ਨਹੀਂ ਅੱਡ ਰਹੇ, ਜੋ ਸਾਡਾ ਹੱਕ ਹੈ ਸਾਨੂੰ ਹੱਕ ਮੰਗ ਕੇ ਲੈਣਾ ਚਾਹੀਦਾ।
ਹੂੰ ਹੂੰ ਜੀ ਹੂੰ ਪਰ ਸੈਂਟਰ ਨੇ ਬੜੀਆਂ ਸੜਕਾਂ ਇੱਥੇ ਐਨ ਐਚ ਏ ਆਈ ਦੀਆਂ ਬਣਾਉਣੀਆਂ ਸੀ ਪਿੱਛੇ, ਦੇਖੋ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਉੱਥੇ ਹੋ ਗਿਆ।
ਨਹੀਂ ਬਣਾਉਣੀਆਂ ਸੀ ਪਰ ਨਹੀਂ ਉਹ ਤਾਂ ਹੁਣ ਸਰ ਸਰ ਗਡਕਰੀ ਸਾਹਿਬ ਕੋਲ ਜਦੋਂ ਜਾਈਦਾ ਉਹ ਤਾਂ ਕਹਿੰਦੇ ਦੋ ਸੜਕਾਂ ਹੋਰ ਲੈ ਲਓ, ਲੇਕਿਨ ਹੁਣ ਉਹਦੇ 'ਚ ਉਹਦੇ ਉਹਦੇ 'ਚ ਉਹਦੇ 'ਚ ਆਪਰੇਸ਼ਨਲ ਪ੍ਰੋਬਲਮ ਹੈ।
ਹੂੰ ਪਰ ਅਸੀਂ ਜ਼ਮੀਨ ਨਹੀਂ ਐਕਵਾਇਰ ਕਰ ਪਾਉਂਦੇ।
ਉਹ ਤਾਂ ਫਿਰ ਹੁਣ ਆਪਾਂ ਮੈਂ ਕੱਲ੍ਹ ਹੀ ਪੜ੍ਹਿਆ, ਉਹ ਸਰਕਾਰ ਕੀ ਕਰੇ, ਉੱਥੇ ਕਿਸਾਨ ਕਹਿੰਦੇ ਕਿਸਾਨਾਂ ਨੇ ਕੋਈ ਉੱਥੇ ਕੱਲ੍ਹ ਮੈਂ ਦੇਖ ਰਿਹਾ ਸੀ ਗੁਰਦਾਸਪੁਰ ਕੇ ਕਿੱਥੇ ਉੱਥੇ ਕੋਈ ਧਰਨਾ ਲਾਤਾ।
ਹਾਂਜੀ।
ਇਹ ਬੜੀ ਮਲਟੀ ਕਈ ਸਾਰੇ ਸਟੇਕ ਹੋਲਡਰ ਨੂੰ ਸਮਝਣਾ ਚਾਹੀਦਾ ਵੀ ਹਾਈਵੇ ਬਣ ਰਿਹਾ।
ਇਹ ਬੜਾ ਤੁਹਾਡਾ ਬਹੁਤ ਵੈਲਿਊਏਬਲ ਜਿਹੜਾ ਇਹ ਤੁਹਾਡਾ ਡਾਕੂਮੈਂਟ ਹੈਗਾ, ਇਹਦੇ ਵਿੱਚ ਸਬਸਿਡੀ ਲਈ ਕੋਈ ਜਗ੍ਹਾ ਹੈਗੀ ਆ? ਪੰਜਾਬ ਦੇ ਵਿੱਚ ਕੋਈ ਸਬਸਿਡੀ ਹੋਣੀ ਚਾਹੀਦੀ ਜੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਣਾ?
ਨਹੀਂ, ਸਬਸਿਡੀ ਦੇਖੋ, ਕੁਝ ਸਬਸਿਡੀਆਂ ਤੇ ਜਿਵੇਂ ਫਰਟੀਲਾਈਜ਼ਰ ਹੈ, ਸੀਡ ਹੈ, ਇਹ ਤੇ ਕੇਂਦਰ ਸਰਕਾਰ ਵੱਲੋਂ ਹੀ ਸਾਰੀ ਖਾਦ ਉਹ ਸੁਣ ਲਓ ਸੁਣ ਲਓ ਐਮਐਸਪੀ ਚ ਵੀ ਉਹ ਹੁਣ ਜਿਹੜੀ ਸਰਕਾਰ ਵੱਲੋਂ ਜਿਹੜੀ ਸਬਸਿਡੀ ਉਹ ਤੇ ਹੁਣ ਹੀ ਆਪਾਂ ਪਾਵਰ ਦੇ ਰਹੇ ਹਾਂ, ਉਹਦੇ 'ਚ ਇਹਦੇ 'ਚ ਮਾਡਲ ਬਣਿਆ ਹੈ ਕਿ ਠੀਕ ਹੈ, ਸਾਡੀ ਕਮਿਟਮੈਂਟ ਹੈ ਸਰਕਾਰ ਦੀ, ਅਸੀਂ ਉਹਦੇ ਨਾਲ ਖੜੇ ਹਾਂ।
ਉਹ ਤਾਂ ਸੈਂਟਰ ਦੀਆਂ ਸਕੀਮਾਂ 'ਚ। ਹੂੰ ਹੂੰ
ਜੋ ਦੇਖੋ, ਜੋ ਪੋਲ 'ਚ ਪ੍ਰੋਮਿਸ ਕਿਸੇ ਸਰਕਾਰ ਨੇ ਕੀਤਾ, ਉਹ ਆਪਾਂ ਲੋਕਾਂ ਨਾਲ, ਜਮਹੂਰੀਅਤ ਨਾਲ ਧੋਖਾ ਨਹੀਂ ਕਰ ਸਕਦੇ, ਉਹ ਪੂਰਾ ਕਰਨਾ।
ਹੂੰ ਡਿਨਾਈ ਨਹੀਂ ਕਰ ਸਕਦੇ, ਡਿਨਾਈ।
ਲੇਕਿਨ ਆਪਾਂ ਥਰਮਲ ਦੀ ਬਜਾਏ ਸੋਲਰ ਪਾਵਰ, ਅੱਜ ਕੱਲ੍ਹ ਪੀਪੀਪੀ ਮਾਡਲ ਤੇ ਲੱਗਦੇ ਆ, ਸੋਲਰ ਪਾਵਰ 'ਚ ਆਪਾਂ ਨੂੰ ਪੈਸੇ ਲਾਉਣ ਦੀ ਲੋੜ ਨਹੀਂ ਹੈ।
ਹੂੰ ਜੀ।
ਉਹ ਸੋਲਰ ਪਾਵਰ ਇਨਵੈਸਟ ਕਰਾ ਕੇ ਉਹ ਪੰਦਰਾਂ ਵੀਹ ਸਾਲਾਂ 'ਚ ਆਪੇ ਉਹ ਜਿਹੜਾ ਉਹ ਉਹ ਜੇ ਜੇ ਆਪਾਂ ਸਬਸਿਡੀ ਦੇਣੀ ਹੈ ਥੋੜਾ ਜਿਹਾ ਰਾਤੋਂ ਰਾਤ ਕੁਛ, ਤਾਂ ਹੀ ਅਸੀਂ ਇਹ ਪੰਜ ਦਸ ਸਾਲ ਪੰਦਰਾਂ ਸਾਲ ਦੀ ਪਲੈਨਿੰਗ ਕੀਤੀ ਹੈ ਕਿ ਆਪਾਂ ਸੋਲਰ ਦੇ ਵਿੱਚ ਉਹਨੂੰ ਸ਼ਿਫਟ ਕਰੀਏ ਤਾਂ ਕਿ ਆਪਣਾ ਫਿਸਕਲ ਡੈਫਿਸਿਟ ਥੋੜਾ ਘਟ ਸਕੇ।
ਐਨਰਜੀ। ਜੀ। ਹੂੰ ਹੂੰ ਹੂੰ
ਹੁਣ ਨਾਲ ਹੀ ਪਿੱਛੇ ਇਹਦੇ ਸਾਡੇ ਪੰਜਾਬ ਵਿਜ਼ਨ 'ਚ ਆਇਆ ਪੱਚੀ ਸੌ ਕਰੋੜ ਰੁਪਏ ਦੀ ਬਿਜਲੀ ਦੀ ਚੋਰੀ ਹੋ ਰਹੀ ਹੈ।
ਹੂੰ
ਹੁਣ ਉਹ ਚੋਰੀ ਵੀ ਇੱਕ ਤਰੀਕੇ ਦੇ, ਇੱਕ ਪਾਸੇ ਤੁਸੀਂ ਸਬਸਿਡੀ ਵੀ ਦੇ ਰਹੇ ਹੋ, ਫ੍ਰੀ ਵੀ ਦੇ ਰਹੇ ਹੋ, ਫਿਰ ਚੋਰੀ ਨੂੰ ਨਕੇਲ ਪਾਣੀ ਚਾਹੀਦੀ ਹੈ। ਨਕੇਲ ਨਾ ਪਾਏ ਸਰਕਾਰ, ਆਪਣੇ ਆਪ ਹੀ ਬੰਦਿਆਂ ਨੂੰ ਸੋਚਣਾ ਚਾਹੀਦਾ, ਜਿਹੜੇ ਵੀ ਬੰਦੇ ਸਟੇਕ ਹੋਲਡਰ ਹੈ, ਐਗਜ਼ੀਕਿਊਟਿਵ ਹੈ, ਲੈਜਿਸਲੇਚਰ ਹੈ, ਕਾਮਨ ਸਿਟੀਜ਼ਨ ਹੈ, ਸਿਵਿਕ ਸੁਸਾਇਟੀ ਹੈ, ਵੀ ਚੋਰੀ ਤਾਂ ਨਾ ਕਰੀਏ ਆਪਾਂ ਬਿਜਲੀ ਦੀ।
ਹੂੰ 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 ਅੱਛਾ ਸਾਹਨੀ ਸਾਹਿਬ, ਇਹ ਤਾਂ ਚਲੋ ਹੋ ਗਿਆ ਕਿਸਾਨੀ ਬਾਰੇ ਗੱਲਬਾਤ, ਅਸੀਂ ਸਟੇਟ ਦੇ ਫਾਈਨੈਂਸ਼ੀਅਲ ਕੰਡੀਸ਼ਨ ਨੂੰ ਇਸ ਸਮੇਂ ਡਿਸਕਸ ਕੀਤਾ।
ਹਾਂਜੀ,
ਵਿਜ਼ਨ ਇਸ ਡਾਕੂਮੈਂਟ ਦੇ ਵਿੱਚ ਹੋਰ ਹੈ ਕੀ ਹੈਗਾ? ਕੀ ਤੁਸੀਂ ਬ੍ਰੇਨ ਡਰੇਨ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਬ੍ਰੇਨ ਡਰੇਨ ਦਾ ਜਿਹੜਾ ਹੈ ਵੀ ਆਪਾਂ ਜਿਵੇਂ ਮੈਂ ਅੱਗੇ ਕਿਹਾ, ਨੌਜਵਾਨ ਐਗਰੀਕਲਚਰ ਵੱਲ ਜਾ ਨਹੀਂ ਰਿਹਾ, ਨੌਕਰੀਆਂ ਅਵੇਲੇਬਲ ਨਹੀਂ ਹੈਗੇ, ਅਨਇੰਪਲੋਇਮੈਂਟ ਯੂਨੀਵਰਸਲ ਸਾਰੇ ਸਾਰੇ ਇੰਡੀਆ ਦੀ ਪ੍ਰੋਬਲਮ ਹੈ, ਪੰਜਾਬ ਦੀ ਪ੍ਰੋਬਲਮ ਨਹੀਂ।
ਹੂੰ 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 ਹੂੰ
ਡਰੱਗ ਵੀ ਠੀਕ ਹੈ, ਕਿਤੇ ਜ਼ਿਆਦਾ ਕਿਤੇ ਘੱਟ, ਇਹ ਵੀ ਸਾਰੇ ਪਾਸੇ ਹੀ ਹੈ, ਦਿੱਲੀ ਵੀ ਹੈ, ਹਰਿਆਣਾ, ਸਾਰੇ ਪਾਸੇ।
ਹੂੰ
ਇਹਦਾ ਸਾਰਾ ਦਾ ਜਿਹੜਾ ਤੋੜ ਹੈ ਨਾ ਜੀ, ਉਹ ਹੈਗਾ ਸਕਿੱਲ।
ਹੂੰ ਸਕਿੱਲ।
ਕਿ ਆਪਾਂ ਐਮ ਏ ਐਮ ਬੀ ਏ ਵੀ ਤੁਹਾਨੂੰ ਪਤਾ ਪਿੱਛੇ ਯੂਪੀ 'ਚ ਹੋਇਆ, ਸਵੀਪਰ ਦੀ ਵਿਚਾਰੇ ਨੌਕਰੀ, ਕਲਰਕ ਦੀ ਨੌਕਰੀ ਲਈ ਅਪਲਾਈ ਕਰ।
ਹੂੰ
ਬੱਚਿਆਂ ਨੂੰ ਆਪਾਂ ਕੋਈ ਹੁਨਰ ਸਿਖਾਈ।
ਹੂੰ
ਅਸੀਂ ਆਪਣੇ ਜਾਤੀ ਤੌਰ ਤੇ ਦਸ ਸਕਿੱਲ ਸੈਂਟਰ ਖੋਲ੍ਹੇ ਆ ਪੰਜਾਬ ਦੇ ਹਰ ਸ਼ਹਿਰ 'ਚ। ਅਸੀਂ ਚਲੋ ਫ੍ਰੀ ਉਹਨਾਂ ਨੂੰ ਪੜ੍ਹਾ ਰਹੇ ਹਾਂ, ਇੱਕ ਜਜ਼ਬਾ ਹੈ ਮੇਰੇ 'ਚ, ਇੱਕ ਸ਼ੌਕ ਹੈ। I T Is ਨੂੰ ਅਸੀਂ ਅਡੋਪਟ ਕੀਤਾ ਹੈ।
ਹੂੰ
ਲੁਧਿਆਣੇ ਦਾ I T I Bharat ਦਾ ਸਭ ਤੋਂ ਵਧੀਆ I T I ਬਣ ਗਿਆ, ਬਣਨ ਜਾ ਰਿਹਾ। ਉੱਥੇ three D printing, robotic welder, C N C ਮਸ਼ੀਨਾਂ, ਸਾਡੇ ਸਕਿੱਲ ਸੈਂਟਰਾਂ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਮਹਾਰਾਜ ਉਹ ਕੋਰਸ ਅਸੀਂ ਕਰਾ ਰਹੇ ਹਾਂ।
ਹੂੰ ਹੂੰ
ਸਾਲ ਦਾ ਕੋਰਸ ਕਰਕੇ ਅਮਰੀਕਾ, ਕੈਨੇਡਾ ਰੈਡੀ ਜੌਬ ਹੈ।
ਹੂੰ ਹੂੰ
ਨਰਸਿੰਗ ਦਾ ਕੋਰਸ ਹੈ, ਕੋਰਸ ਹੀ ਕੋਰਸ ਨੇ।
ਜੀ।
ਇਸ ਕਰਕੇ ਇੰਡਸਟਰੀ ਦਾ ਕਥਾਰਸਿਸ ਹੈ ਬਹੁਤ ਵੱਡਾ। ਇੱਕ ਪਾਸੇ ਇੰਡਸਟਰੀ ਨੂੰ ਸਕਿਲਡ ਵਰਕਫੋਰਸ ਨਹੀਂ ਮਿਲ ਰਹੀ, ਦੂਜੇ ਪਾਸੇ ਆਪਾਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਜਿਹੜਾ ਨੌਜਵਾਨ ਹੈ ਆਪਣਾ ਭਟਕ ਰਿਹਾ।
ਜੀ।
ਇਸ ਲਈ ਸਕਿਲਿੰਗ ਇਹਦਾ ਆਨਸਰ ਹੈ।
ਹੂੰ
ਆਪਾਂ ਨੂੰ ਭਾਵੇਂ ਜਿਹੜੇ ਡਰੱਗ ਰੀਹੈਬ ਸੈਂਟਰ ਹੈ ਸਾਡੇ, ਉੱਥੇ ਵੀ ਜੇ ਉਹਨਾਂ ਨੂੰ ਦਵਾਈਆਂ ਦੇਣਾ, ਉਹਨਾਂ ਦਾ ਮਾਈਂਡਸੈਟ ਚੇਂਜ ਕਰਨਾ, ਯੋਗਾ ਕਰਾਉਣਾ, ਮੈਡੀਟੇਸ਼ਨ, ਜਿਮਿੰਗ, ਸਪੋਰਟ, ਉਹ ਇੱਕ ਅਲੱਗ ਚੀਜ਼, ਉਹ ਅਸੀਂ ਕਰਾਉਂਦੇ। ਨਾਲ ਉਹਨਾਂ ਨੂੰ ਕਿੱਤਾ ਸਿਖਾਉਣਾ ਪਏਗਾ ਔਰ ਸਾਰੇ ਪੰਜਾਬ ਦੇ ਯੂਥ ਨੂੰ ਆਪਾਂ ਜੇ ਕਿੱਤਾ ਸਿਖਾਤਾ, ਨੌਕਰੀ ਵੀ ਮਿਲੇਗੀ, ਸਵੈ ਰੋਜ਼ਗਾਰ 'ਚ ਵੀ ਮਦਦ ਮਿਲੇਗੀ। ਸਰਕਾਰ ਵੀ ਮਦਦ ਕਰ ਰਹੀ ਹੈ, Invest Punjab, Startup Punjab, Innovation Mission, ਮੈਂ ਵੀ ਉਹਦੇ 'ਚ ਇਨਵੋਲਵਡ ਹਾਂ, ਕਾਫੀ ਸਮਾਂ ਮੈਂ ਉੱਥੇ ਲਾਨਾ। ਸਾਰੇ ਜਿਹੜੇ ਨਵੇਂ ਸਟਾਰਟਅਪ ਉਹਨਾਂ ਨੂੰ ਅਸੀਂ ਹੁਣੇ ਹੀ ਪੰਜਾਹ ਸਟਾਰਟਅਪ ਦੀ ਮੀਟਿੰਗ ਕੀਤੀ, ਇੱਕ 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 ਦੀ ਪ੍ਰੋਬਲਮ ਨੂੰ ਸੁਣਿਆ। ਜਿਹੜੇ ਸਟਾਰਟਅਪ ਲਈ ਲੋਨ ਨਹੀਂ ਮਿਲਦੇ, ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਮੈਂ ਸਾਢੇ ਤਿੰਨ ਘੰਟੇ ਅਸੀਂ ਬੈਠੇ ਰਹੇ, ਇੱਕ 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 ਬੈਂਕਰ ਨਾਲ, ਬੱਚੇ ਨਾਲ, ਬਹੁਤ ਬਰੀਕੀ 'ਚ ਜਾ ਕੇ ਚੀਮਾ ਸਾਹਿਬ ਨੇ, ਤੇ ਅਸੀਂ ਲੱਗੇ ਆ ਕਿ ਬਈ ਇਹ ਸਕਿਲਿੰਗ is the answer ਔਰ ਇਹ ਸਾਰੇ ਸਾਨੂੰ ਇਸ ਤੇ ਰੋਜ਼ਗਾਰ ਤੇ ਜ਼ੋਰ ਦੇਣਾ ਪਏਗਾ। ਤਾਂ ਹੀ ਅਸੀਂ ਐਗਰੀਕਲਚਰ ਦੇ ਵੀ ਕੋਰਸ ਸ਼ੁਰੂ ਕੀਤੇ ਆਪਣੇ ਸਕਿੱਲ ਸੈਂਟਰਾਂ 'ਚ। ਪੋਸਟ ਹਾਰਵੈਸਟਿੰਗ ਦਾ ਕੋਰਸ ਹੈ, ਹਾਈਡਰੋਪੋਨਿਕਸ ਦਾ ਕੋਰਸ ਹੈ, ਵੈਜੀਟੇਬਲ ਫਰੂਟ ਕਲਟੀਵੇਸ਼ਨ ਦਾ ਕੋਰਸ ਹੈ, ਆਰਗੈਨਿਕ ਫਾਰਮਿੰਗ ਦਾ ਹੈ, ਫਲੋਰੀਕਲਚਰ ਦਾ। ਹੁਣ ਸਿੱਖਣ ਆਉਣ ਬੱਚੇ, ਅਸੀਂ ਸਿਖਾਵਾਂਗੇ, ਮੁੜ ਕੇ ਆਪਣਾ ਕੰਮ ਕਰਨ, ਇਹ ਕਰਨ। ਔਰ ਸਕਿਲਿੰਗ ਤੋਂ ਬਾਅਦ ਜੇ ਬਾਹਰ ਵੀ ਜਾਣਾ, ਉਹ ਘੱਟੋ ਘੱਟ ਕਿਸੇ ਮਿਆਰੀ ਲੈਵਲ ਤੇ ਜਾਣਗੇ। ਔਰ ਅਨਆਥੋਰਾਈਜ਼ਡ ਏਜੰਟਾਂ ਦਾ ਸਫਾਇਆ ਹੋਣਾ ਚਾਹੀਦਾ, ਜਿਵੇਂ ਨਸ਼ੇ ਵਾਲਿਆਂ ਨੂੰ ਨਕੇਲ ਪਾਈ ਹੈ। ਹੋਰ ਅਸੀਂ ਪਿੱਛੇ ਸਿੱਟ ਵੀ ਬਣਵਾਤੀ, ਐਫ ਆਈ ਆਰ ਵੀ ਦਰਜ ਕਰਾਤੀਆਂ, ਜਿਹੜੀਆਂ ਭੈਣਾਂ ਸਾਡੀਆਂ ਓਮਾਨ ਤੋਂ ਅਸੀਂ ਕੱਢੀਆਂ, ਹੋਰ ਬੱਚੇ ਕੱਢੇ ਲੀਬੀਆ ਤੋਂ, ਰਸ਼ੀਆ ਤੋਂ। ਤੇ ਹੁਣ ਇਹ ਜਦੋਂ ਤੱਕ ਇਹ ਅਨਆਥੋਰਾਈਜ਼ਡ ਏਜੰਟ ਚੱਲਦੇ ਰਹਿਣਗੇ, ਵਰਗਲਾ ਕੇ ਲੋਕਾਂ ਨੂੰ ਜਾਂਦੇ ਰਹਿਣਗੇ ਗਰੀਬ ਜਿਹੜੇ ਬੱਚੇ ਆ। ਪਰ skilling is the only answer.
ਅੱਛਾ, ਇਹ ਤਾਂ ਬੜੀ ਵਧੀਆ ਗੱਲ ਹੈ, ਲੇਕਿਨ ਇੱਕ ਚੀਜ਼ ਜਿਹੜੀ ਇੰਪੋਰਟੈਂਟ ਹੈ, ਵਾਹਗਾ ਬਾਰਡਰ ਤੋਂ ਵਪਾਰ ਨਹੀਂ ਸ਼ੁਰੂ ਹੋ ਰਿਹਾ ਪਿਛਲੇ ਕਾਫੀ ਸਮਾਂ ਤੋਂ ਸਮੇਂ ਤੋਂ। ਸੈਂਟਰ ਨੂੰ ਖੋਲ੍ਹਣਾ ਚਾਹੀਦਾ, ਗੱਲਬਾਤ ਕੀਤੀ ਤੁਸੀਂ?
ਅਸੀਂ ਮੈਂ ਬਕਾਇਦਾ ਕਈ ਵਾਰੀ ਡਿਮਾਂਡ ਚੁੱਕੀ ਹੈ, ਕਿਉਂਕਿ ਜਦੋਂ ਮੈਂ ਸਾਰਕ ਸੀਸੀਆਈ ਦਾ ਚੇਅਰਮੈਨ ਸੀ ਇਹ ਉਦੋਂ ਹੀ ਦੋ ਹਜ਼ਾਰ ਪੰਜ ਸੱਤ ਦੀ ਗੱਲ ਆ, ਉਦੋਂ ਖੁੱਲਿਆ ਸੀ।
ਜੀ,
ਮੈਂ ਉਹਦੇ ਕਾਫੀ ਯੋਗਦਾਨ ਪਾਇਆ। ਜਿੱਦਣ ਖੁੱਲਿਆ ਸੀ ਉਦਣ ਵੀ ਮੈਂ ਉੱਥੇ ਸੀ, ਬਾਦਲ ਸਾਹਿਬ ਵੀ ਸਨ, ਉਧਰੋਂ ਉਹ ਪਰਵੇਜ਼ ਸ਼ਰੀਫ ਵੀ ਹੈ, ਵਗੈਰਾ ਵਗੈਰਾ, ਕਾਫੀ ਟ੍ਰੇਡ ਚੱਲਦਾ ਰਿਹਾ। ਲੇਕਿਨ ਹੁਣ ਮਸਲਾ ਇੰਡੀਆ ਪਾਕਿਸਤਾਨ ਦਾ ਵੀ ਨਹੀਂ ਹੈ, ਮਸਲਾ ਇਹ ਹੈ ਕਿ ਪੰਜਾਬ ਲੈਂਡਲੌਕ ਕੰਟਰੀ ਹੈ, ਹਰਿਆਣਾ, ਹਿਮਾਚਲ, ਸਾਰੇ ਇਕੱਲੇ ਪੰਜਾਬ ਨੂੰ ਫਾਇਦਾ ਨਹੀਂ ਹੋਏਗਾ,
ਸਾਰੇ ਇਹ ਤਾਂ ਪੂਰੇ ਦੇਸ਼ ਨੂੰ ਫਾਇਦਾ।
ਇਹ ਪਾਕਿਸਤਾਨ ਦੀ ਗੱਲ ਨਹੀਂ, ਗੱਲ ਇਹ ਹੈ ਕਿ ਅਫਗਾਨਿਸਤਾਨ ਔਰ ਸੀਆਈਐਸ ਕੰਟਰੀ ਔਰ ਈਰਾਨ ਤੱਕ ਆਪਣਾ ਇਹ ਰੋਡ ਕਨੈਕਸ਼ਨ ਹੈ ਪੰਜਾਬ ਦਾ, ਕਿਉਂਕਿ ਪੰਜਾਬ 'ਚ ਫਰੇਟ ਸਬਸਿਡੀ ਹੈ। ਅਸੀਂ ਮੰਗ ਮੰਗ ਥੱਕ ਗਏ, ਉਹ ਸਰਕਾਰ ਦੇ ਨਹੀਂ ਪਾ ਰਹੀ ਕਿ ਇੱਥੋਂ ਅਸੀਂ ਕਹਿੰਦੇ ਕਿ ਕਾਂਡਲਾ ਜਾਣਾ ਵੀ ਯਾਰ ਤੁਸੀਂ ਫਰੇਟ ਦੀ ਕੋਈ ਸਬਸਿਡੀ ਦਿਓ, ਸਾਰਿਆਂ ਨੂੰ ਦਿਓ, ਮੈਂ ਨਹੀਂ ਕਹਿੰਦਾ ਪੰਜਾਬ ਨੂੰ, ਹਰਿਆਣਾ ਨੂੰ, ਸਾਰਿਆਂ ਨੂੰ। ਜਾਂ ਇਹ ਕਿਉਂਕਿ ਜੇ ਕੋਈ ਹੁਣ ਤੇ ਖੈਰ ਮਾਹੌਲ ਅੱਗੇ ਨਾਲੋਂ ਕਾਫੀ ਠੀਕ ਹੈ। ਦੇਖੋ, ਦੁੱਖ ਸਾਨੂੰ ਵੀ ਹੈ, ਸਾਡੇ ਨੌਜਵਾਨ ਉੱਥੇ ਬਾਰਡਰ ਤੇ ਕੌਣ ਮਰਦੇ, ਸ਼ਹੀਦ ਹੁੰਦੇ ਆ ਪੰਜਾਬ ਦੇ, ਜਿਨ੍ਹਾਂ ਦੇ ਹਜੇ ਦਾੜੀ ਵੀ ਨਹੀਂ ਫੁੱਟੀ, ਉਹ ਸ਼ਹੀਦ ਹੋ ਰਹੇ ਬਾਰਡਰਾਂ ਤੇ।
ਦੁੱਖ ਸਾਨੂੰ ਵੀ ਹੈ, ਲੇਕਿਨ ਹੁਣ ਅਸੀਂ ਇਹਦਾ ਮਤਲਬ ਉਹਨਾਂ ਦੇ ਚੁੰਗਲ ਚ ਆ ਕੇ, ਜਿਹੜੇ ਲੋਕ ਚਾਹੁੰਦੇ ਆ ਸ਼ਾਂਤੀ ਨਾ ਹੋਵੇ, ਵੀ ਜਾਂ ਤੇ ਉਹਨਾਂ ਦੇ ਚੱਕਰ ਚ ਆ ਕੇ ਅਸੀਂ ਬਹਿ ਜਾਈਏ ਜਾਂ ਅਸੀਂ ਪੋਜ਼ਿਟਿਵ ਕੰਮ ਨੂੰ ਇੰਨਾ ਵੱਡਾ ਕਰ ਦਈਏ, people to people contact, culture, trade ਤੇ ਇਕਨੋਮੀ, ਟ੍ਰੇਡ ਇੰਨਾ ਪ੍ਰਫੁੱਲਤ ਹੋ ਜਾਏ।
ਜੀ
ਸਮਾਨ ਤੇ ਹੁਣ ਵੀ ਜਾ ਰਿਹਾ, ਲੇਕਿਨ ਇੱਥੋਂ
ਵਾਇਆ ਵਾਇਆ ਜਾ ਰਿਹਾ,
ਦੁਬਈ ਤੋਂ ਹੋ ਕੇ ਘੁੰਮ ਕੇ। ਤੇ ਇਸ ਲਈ ਅਸੀਂ ਤਾਂ ਇਹ ਡਿਮਾਂਡ ਕੀਤੀ ਹੈ, ਇਹਦੇ 'ਚ ਵੀ ਸਾਰਾ ਵਿਜ਼ਨ ਹੈ ਕਿ ਵੀ ਇਹ ਜਲਦੀ ਤੋਂ ਜਲਦੀ ਇਹ ਖੁੱਲਣਾ ਚਾਹੀਦਾ, it should resume.
ਅੱਛਾ, ਕੋਈ ਹੋਰ ਪੁਆਇੰਟ ਜਿਹੜਾ ਤੁਸੀਂ ਇਸ ਪੰਜਾਬ ਵਿਜ਼ਨ ਦੋ ਹਜ਼ਾਰ ਸੰਤਾਲੀ ਦਾ ਬੜਾ ਅਹਿਮ ਪੁਆਇੰਟ?
ਹੋਰ ਤੇ ਟ੍ਰੇਡ ਇੰਡਸਟਰੀ ਨਾਲ ਹੈ ਵੀ ਆਪਾਂ ਨੂੰ ਫੋਕਲ ਪੁਆਇੰਟ ਸੁਧਾਰਨੇ ਚਾਹੀਦੇ, ਕਿਉਂਕਿ ਉਹ ਉਹਨਾਂ ਦੀ ਹਾਲਤ ਠੀਕ ਨਹੀਂ। ਸਰਕਾਰ ਨੇ ਬਹੁਤ ਅੱਛਾ ਕਦਮ ਉਠਾਇਆ, O T S ਦੋ ਸਕੀਮਾਂ ਲਿਆਈਆਂ, ਉਹਦੇ ਨਾਲ ਟ੍ਰੇਡ ਇੰਡਸਟਰੀ 'ਚ ਜਿਹੜੇ ਉਹ ਪੁਰਾਣੇ ਡਿਸਪਿਊਟ ਚੱਲ ਰਹੇ ਪਲਾਟਾਂ ਦੇ, ਪਰ ਹਜੇ ਵੀ ਉਹਦੇ 'ਚ ਬਹੁਤ ਕੁਝ ਕਰਨ ਦੀ ਲੋੜ ਹੈ, ਫੋਕਲ ਪੁਆਇੰਟ ਇੰਪਰੂਵ ਕਰਨ ਦੀ ਲੋੜ ਹੈ। ਕਨਵੈਨਸ਼ਨ ਸੈਂਟਰਾਂ ਦੀਆਂ ਜਗ੍ਹਾ ਪਈਆਂ, ਲੇਕਿਨ ਹੁਣ ਲੁਧਿਆਣਾ ਆਪਣਾ ਮਾਨਚੈਸਟਰ ਹੈ, ਉੱਥੇ ਕਨਵੈਨਸ਼ਨ ਸੈਂਟਰ, ਐਗਜ਼ੀਬਿਸ਼ਨ ਸੈਂਟਰ ਉਹ ਮੰਗੀ ਜਾਂਦੇ ਮੰਗੀ ਜਾਂਦੇ, ਉਹ ਬਣਾਉਣਾ ਚਾਹੀਦਾ। ਅਸੀਂ ਸਰਕਾਰ ਨਾਲ ਵੀ ਗੱਲ ਕਰ ਰਹੇ ਹਾਂ, ਪੀਪੀਪੀ ਮੋਡ ਤੇ ਬਣਾ ਜੇ, ਇੰਡਸਟਰੀ ਕਹਿ ਰਹੀ ਸਾਨੂੰ ਖਾਲੀ ਸ਼ੈੱਲ ਬਣਾ ਕੇ ਦੇ ਦਿਓ। ਮੋਹਾਲੀ ਵੀ ਇੱਕ ਦੋ ਵਾਰੀ ਟੈਂਡਰ ਹੋਇਆ, ਅੰਮ੍ਰਿਤਸਰ ਵੀ ਕਨਵੈਨਸ਼ਨ ਸੈਂਟਰ, ਪਹਿਲਾਂ ਉਹ ਜਿਹੜੀ ਏਅਰਪੋਰਟ ਰੋਡ ਤੇ ਛੋਟੀ ਜਗ੍ਹਾ ਸੀ, ਹੁਣ ਇਹ ਜਿਹੜਾ ਬਾਈਪਾਸ ਹੈ ਉੱਥੇ ਵੀ ਜਗ੍ਹਾ ਪਈ ਹੈ। ਪਰ ਇਹ ਗੱਲਾਂ ਚੱਲ ਰਹੀਆਂ, ਪਰ ਜਲਦੀ ਇਹ ਨਿਪੜੇ, ਦੋ ਚਾਰ ਦੋ ਤਿੰਨ ਸਾਲਾਂ 'ਚ ਕੰਮ ਹੋ ਸਕਦੇ, ਲੋ ਹੈਂਗਿੰਗ ਫਰੂਟ ਹੈ। ਇਹਦੇ ਨਾਲ ਟ੍ਰੇਡ ਇੰਡਸਟਰੀ 'ਚ ਇੱਕ ਹੌਸਲਾ ਆਏਗਾ, ਬਾਹਰੋਂ ਡੈਲੀਗੇਟ ਆਉਣਗੇ, ਐਗਜ਼ੀਬਿਸ਼ਨਾਂ ਲੱਗਣਗੀਆਂ। ਔਰ ਆਖਰੀ 'ਚ ਇਹਦੇ 'ਚ ਪੰਜਾਬ ਦਾ ਰਿਚ ਹੈਰੀਟੇਜ ਹੈ, ਕਲਚਰ ਹੈ, ਆਪਣੀ ਪੰਜਾਬੀ ਡਾਇਸਪੋਰਾ, ਜਿਵੇਂ ਸਾਡੀ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਬਾਈ ਮੁਲਕਾਂ 'ਚ ਹੈ, ਉਹ ਜੁੜੇ ਹੈ ਪੰਜਾਬ ਨਾਲ, ਆਉਂਦੇ ਵੀ ਹੈ, ਵਿਆਹ ਸ਼ਾਦੀ ਵੀ ਕਰਨਗੇ, ਮੱਥਾ ਵੀ ਟੇਕਣਗੇ, ਛੁੱਟੀ ਵੀ ਆਉਣਗੇ, ਲੇਕਿਨ ਉਹ ਉਹਨਾਂ ਨੂੰ ਪ੍ਰੇਰਿਤ ਕਰਨਾ ਪਏਗਾ, ਉਹਨਾਂ ਨੂੰ ਨਾਲ ਜੋੜਨਾ ਪਏਗਾ ਵੀ ਤੁਸੀਂ ਕੋਈ ਨਾ ਕੋਈ ਆਪਣਾ ਟ੍ਰੇਡ ਇੰਡਸਟਰੀ ਵਿਉਂਤਬੰਦੀ ਇੱਥੇ ਕਰੋ, ਆਪਣਾ ਕੋਈ ਇਕਨੋਮਿਕ ਐਕਟੀਵਿਟੀ ਕਰੋ, ਕੋਈ ਸਕੂਲ ਬਣਾ ਲਓ, ਕੋਈ ਹਸਪਤਾਲ ਬਣਾਓ, ਕੋਈ ਟਰਸਟ ਬਣਾਓ, ਕੋਈ ਜੋ ਵੀ ਉਹ ਨੇੜਤਾ ਰਹੇ, ਉਹਨਾਂ ਨੂੰ ਇੰਗੇਜ ਕਰਨ ਦੀ ਲੋੜ ਹੈ। ਔਰ ਆਪਣੇ ਜਿਹੜਾ ਸਾਡਾ ਸੱਭਿਆਚਾਰ ਹੈ, ਉਹਦੇ ਇਹ ਵੀ ਯੂਥ ਤੇ ਬੜਾ ਇਫੈਕਟ ਪੈਂਦਾ ਕਿ ਵੀ ਇੱਕ ਤੇ ਬੰਦੂਕਾਂ ਵਾਲੇ ਗਾਣੇ ਦਿਖਾ ਲਓ ਤੇ ਫਿਰ ਬੱਚੇ, ਸੌਰੀ ਟੂ ਸੇ, ਉਹ ਕਿੱਧਰ ਨੂੰ
ਉਹੀ ਕੁਝ ਕਰਨਗੇ ਜੋ ਦਿਖਾ।
ਬੜਾ ਸਾਡੇ ਲੋਕ ਗੀਤ ਨੇ, ਸੂਫੀ ਮਿਊਜ਼ਿਕ ਹੈ, ਕਲਾਸੀਕਲ ਮਿਊਜ਼ਿਕ ਹੈ, ਬੜਾ ਸੁਚੱਜਾ ਇੰਟਰਟੇਨਮੈਂਟ ਦੇ ਗਾਣੇ ਹੈ, ਬਹੁਤ ਵਧੀਆ। ਉਹ ਫੋਕ ਸਾਡਾ ਇੰਨਾ, ਮਿਰਜ਼ਾ ਸਾਹਿਬਾਂ ਤੇ ਸੋਹਣੀ ਤੇ ਸੱਸੀ ਪੁੰਨੂ ਕਈ, ਉਹ ਉਹਦੇ ਵੱਲ ਜ਼ਿਆਦਾ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਸੁਚੱਜੇ ਜਿਹੜਾ ਪੰਜਾਬ ਦਾ ਹੈਰੀਟੇਜ, ਜੋ ਸਹੀ ਪੰਜਾਬ ਦਾ ਲਿਟਰੇਚਰ ਹੈ, ਹੈਰੀਟੇਜ, ਉਹਨੂੰ ਪ੍ਰਮੋਟ ਕਰੀਏ, ਪੰਜਾਬੀ ਡਾਇਸਪੋਰਾ ਨੂੰ ਪੰਜਾਬ ਦੇ ਨਾਲ ਜੋੜੀਏ ਤਾਂ ਕਿ ਪੰਜਾਬ ਦੁਬਾਰਾ ਪ੍ਰਫੁੱਲਤ ਹੋਏ ਤੇ ਰੰਗਲਾ ਪੰਜਾਬ ਬਣ ਸਕੇ।
ਧੰਨਵਾਦ ਸਾਹਨੀ ਸਾਹਿਬ। ਦੇਸ਼ ਤੇ ਦੁਨੀਆ ਦੀ ਬਾਕੀ ਖਬਰਾਂ ਲਈ ਜੁੜੇ ਰਹੋ ਤੁਸੀਂ PTC News ਦੇ ਨਾਲ।